очку Qual relaps, dr Explor子 station Keep I scared Cool Dxt ਆ ਤੇ ਜੀ ਹਾਂ ਲਾਲੇ ਆ ਕਿਤੇ ਆਰ ਆਵੇ ਕੇਦਾ ਕੋਈ ਮਾਰਡਰ ਕੀਤਾ ਕੋਈ ਸੋਸ਼ਲ ਚੋਰੀ ਕੀਤਾ ਥੋੜੇ ਕੋਲ ਇੱਥੇ ਖੜਾ ਕਰ ਜੇ ਇਹ ਤੁਸੀਂ ਇੱਕ ਦਿਨ ਤੋਂ ਬਾਅਦ ਦੂਜੇ ਦਿਨਾਂ ਤੀਜੇ ਦਿਨ ਨਹੀਂ ਆਦਦੇ ਲਾਇਬਿਲਟੀ ਛੋਟੀ ਬਰਾਬਰ ਦੀ ਬਣਨੀ ਹੈ ਮਾਨਯੋਗ ਡਾਕਟਰ ਦਿਉਤੀ ਜੀ ਦੇ ਬੈਸ ਐਸਐਸਪੀ ਪੂਹਲਾ ਖੰਨਾ ਉਹਨਾਂ ਦੀਆਂ ਹਾਦਸਾ ਤੇ ਅੱਜ ਅਸੀਂ ਘੱਲੂ ਘਰ ਹਫਤੇ ਨੂੰ ਮੁਕ ਰੱਖ ਦਿਆ ਹੋਇਆ ਸਭ ਚੀਜ਼ ਕਵੇ ਉਹਦੇ ਦੌਰਾਨ ਅਸੀਂ ਜਿਵੇਂ ਬੱਸ ਸਟੈਂਡ ਹੈ ਔਰ ਨਾ ਹੋਰ ਜਿਵੇਂ ਕੋਪੀਟ ਭੜਕਿਆਈਆਂ ਥਾਵਾਂ ਉਹਨਾਂ ਦੀ ਸਟਚ ਕੀਤੀ ਹੈ ਇਸ ਤੋਂ ਇਲਾਵਾ ਖਾਸ ਤੌਰ ਤੇ ਜਿਹੜੀਆਂ ਪਾਰਕਿੰਗ ਪਲੇਸ ਜੈ ਬੱਸ ਸਟੈਂਡ ਤੇ ਜਿਵੇਂ ਹੁਣ ਆ ਪਾਰਕ ਪਲੇਸ ਇੱਥੇ ਤੱਕ ਪਹੁੰਚ ਗਏ ਹੋ ਇਹ ਇਹ ਚੈੱਕ ਕੀਤੀ ਹੈ ਇਸ ਤੋਂ ਇਲਾਵਾ ਜਿਵੇਂ ਹਸਪਤਾਲ ਦੇ ਵਿੱਚ ਵੀ ਹੁੰਦੀਆਂ ਕਈ ਥਾਵਾਂ ਇਦਾਂ ਨਹੀਂ ਆ ਅਸੀਂ ਕੁਝ ਧਾਰਮਿਕ ਥਾਵਾਂ ਜਿਹੜੀਆਂ ਐ ਆਇਡੈਂਟੀਫਾਈ ਕੀਤੀਆਂ ਬੀਐਸਪੀ ਸਮਰਾਲਾ ਜੀ ਨੇ ਉਹ ਵੀ ਅਸੀਂ ਹੁਣ ਸਰਚ ਕਰਾਂਗੇ ਇਹਨਾਂ ਦਾ ਭਾਵ ਇਹ ਹੈ ਕਿ ਤਾਂ ਕਿ ਸਾਡਾ ਜਿਹੜਾ ਮਾਹੌਲ ਹੈ ਸ਼ਾਂਤੀ ਪ੍ਰੀ ਰੱਖੇ ਔਰ ਜਿਹੜਾ ਇੱਕ ਲੁਕਾਰਾ ਹਫਤਾ ਹੈ ਇਹਦੇ ਦੌਰਾਨ ਕੋਈ ਵੀ ਇਸ ਤਰ੍ਹਾਂ ਦੀ ਅਨਸਖਾਮੀ ਘਟਨਾਵਾਂ ਨਾ ਵਾਪਰ ਸਕੇ ਉਸ ਤੋਂ ਇਲਾਵਾ ਜੋ ਤੇ ਨਸ਼ਾ ਵਿਰੋਧ ਦਾ ਇਹ ਰਾ ਉਹ ਵੀ ਸਾਡੀ ਇਹ ਚੱਲ ਰਹੀ ਹੈ ਜੇ ਮੂਵਮੈਂਟ ਉਹਦੇ ਮੁਤਾਬਕ ਇਹ ਕੁਝ ਹੋਰ ਫੋਰਸ ਨੇ ਆਇਡੈਂਟੀਫਾਈ ਕੀਤੇ ਹੋਏ ਉਹ ਵੀ ਜਦੋਂ ਮਤਲਬ ਫੀਲਡ ਦੇ ਵਿੱਚ ਹੀ ਆ ਸਾਰੀ ਡੀਐਸਪੀ ਸਾਹਿਬ ਦੀ ਰਹਿਨਮਾਈ ਹੇਠ ਜਿਹੜੀ ਫੋਰਸ ਹੈ ਸਮਰਾਲਾ ਦੀ ਅੱਡ ਤੇ ਮਾਚੀਵਾੜਾ ਦੀ ਅੱਡ ਬੋਲਾ ਥਾਵਾਂ ਤੇ ਜਿੰਨੇ ਵੀ ਵਰਨਰ ਪਲੇਸਿਸ ਨੇ ਉਹਨਾਂ ਦੀ ਅਸੀਂ ਬਕਾਇਦਾ ਸਰਚ ਕਰ ਰਹੇ ਆ ਔਰ ਜਿਹੜੀਆਂ ਸ਼ੱਕੀ ਕੁਝ ਚੀਜ਼ਾਂ ਨੇ ਧਿਆਨ ਚ ਉਹਨਾਂ ਨੂੰ ਬੜੇ ਗੌਰ ਨਾਲ ਦੇਖ ਰਹੇ ਆ ਤਾਂ ਕਿ ਜਿਹੜਾ ਮਾਹੌਲ ਹੈ ਉਹ ਠੀਕ ਰਹੇ ਤੇ ਪਲੱਸ ਕੋਈ ਨਾ ਕੋਈ ਸਾਨੂੰ ਰਿਕਵਰੀ ਵੀ ਹੋਵੇ